Punjabi University Patiala ਤੋਂ ਇੱਕ ਹੈਰਾਨ ਕਰਨ ਵਾਲੀ ਰਿਪੋਰਟ ਸਾਹਮਣੇ ਆਈ ਹੈ, ਜਿੱਥੇ ਇੱਕੋ ਪ੍ਰੀਖਿਆ ਦੇ ਵਿੱਚ ਤਿੰਨ ਸੌ ਪੰਤਾਲੀ ਵਿੱਚੋਂ ਦੋ ਸੌ ਪੰਤਾਲੀ ਵਿਦਿਆਰਥੀ ਫੇਲ ਕਰ ਦਿੱਤੇ ਗਏ। ਤਾਂ ਬੈਚਲਰ ਆਫ ਲਾਇਬ੍ਰੇਰੀ ਦੇ ਨਤੀਜਿਆਂ ਨੇ ਵਿਦਿਆਰਥੀਆਂ ਦੇ ਹੋਸ਼ ਉਡਾ ਦਿੱਤੇ ਨੇ, ਜਿੱਥੇ ਸੱਤਰ ਫੀਸਦੀ ਵਿਦਿਆਰਥੀ ਫੇਲ ਦੱਸੇ ਗਏ। ਹਾਲਾਂਕਿ ਕੰਟਰੋਲਰ ਨੇ ਆਖਿਆ ਕਿ ਪੇਪਰਾਂ ਦੀ ਮੁੜ ਤੋਂ ਚੈਕਿੰਗ ਹੈ ਜਿਹੜੀ ਜਲਦ ਹੀ ਮੁਕੰਮਲ ਕਰਵਾਈ ਜਾਵੇਗੀ। ਤਾਂ ਪੰਜਾਬੀ ਯੂਨੀਵਰਸਿਟੀ ਵਿਖੇ ਬੈਚਲਰ ਆਫ ਲਾਇਬ੍ਰੇਰੀ ਕੋਰਸ ਦਾ ਨਤੀਜਾ ਵਿਦਿਆਰਥੀਆਂ ਲਈ ਕਿਸੇ ਮਾਨਸਿਕ ਸਦਮੇ ਤੋਂ ਘੱਟ ਨਹੀਂ ਰਿਹਾ। ਤਾਂ ਪੰਜਾਬੀ ਜਾਗਰਣ ਦੇ ਵਿੱਚ ਛਪੀ ਖਬਰ ਦੇ ਮੁਤਾਬਿਕ ਜੂਨ ਮਹੀਨੇ ਦੇ ਵਿੱਚ ਹੋਈਆਂ ਪ੍ਰੀਖਿਆਵਾਂ ਦੇ ਆਏ ਨਤੀਜਿਆਂ ਨੇ ਯੂਨੀਵਰਸਿਟੀ ਦੀ ਕਾਲਜ ਪ੍ਰਣਾਲੀ ਉੱਤੇ ਵੀ ਵੱਡੇ ਸਵਾਲ ਖੜੇ ਕਰ ਦਿੱਤੇ ਨੇ, ਜਿੱਥੇ ਇੱਕੋ ਹੀ ਵਿਸ਼ੇ ਦੇ ਵਿੱਚੋਂ ਸੱਤਰ ਪ੍ਰਤੀਸ਼ਤ ਤੋਂ ਵੱਧ ਵਿਦਿਆਰਥੀਆਂ ਨੂੰ ਫੇਲ ਕਰ ਦਿੱਤਾ ਗਿਆ। ਤਾਂ ਵਿਦਿਆਰਥੀਆਂ ਨੂੰ ਜਦੋਂ ਇਹਨਾਂ ਨਤੀਜਿਆਂ ਬਾਰੇ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ ਤੇ ਵਿਦਿਆਰਥੀ ਦਫ਼ਤਰਾਂ ਦੇ ਗੇੜੇ ਲਾਉਣੇ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਵਿਦਿਆਰਥੀਆਂ ਦਾ ਅਕਾਦਮਿਕ ਸਾਲ ਵੀ ਦਾਅ ਉੱਤੇ ਲੱਗ ਗਿਆ। ਤਾਂ ਮੀਡੀਆ ਰਿਪੋਰਟ ਦੇ ਮੁਤਾਬਿਕ ਬੈਚਲਰ ਆਫ ਲਾਇਬ੍ਰੇਰੀ ਸਮੈਸਟਰ ਦੀ ਪ੍ਰੀਖਿਆ ਜਿਹੜੀ ਜੂਨ ਦੇ ਵਿੱਚ ਹੋਈ ਸੀ, ਤਿੰਨ ਅਤੇ ਚਾਰ ਜੂਨ ਨੂੰ ਸੀਸੀ ਵਿਭਾਗ ਵਿਖੇ ਕੋਲਨ ਕਲਾਸੀਫਿਕੇਸ਼ਨ ਅਤੇ ਡੇਵੀ ਡੈਸੀਮਲ ਕਲਾਸੀਫਿਕੇਸ਼ਨ ਦੇ ਪ੍ਰੈਕਟੀਕਲ ਤਿੰਨ ਸੈੱਟਾਂ ਦੇ ਵਿੱਚ ਲਏ ਗਏ ਸਨ। ਤਾਂ ਪ੍ਰੀਖਿਆ ਦੇ ਦੌਰਾਨ ਨਕਲ ਦੀ ਸ਼ਿਕਾਇਤ ਮਿਲਣ ਦੇ ਉੱਤੇ ਫਲਾਈਂਗ ਸਕੁਐਡ ਨੇ ਸਖਤੀ ਦਿਖਾਉਂਦਿਆਂ ਅਧਿਆਪਕਾਂ ਨੂੰ ਡਿਊਟੀ ਤੋਂ ਹਟਾ ਦਿੱਤਾ ਸੀ। ਤਾਂ ਹੁਣ ਨਵੰਬਰ ਦੇ ਵਿੱਚ ਆਏ ਨਤੀਜਿਆਂ ਅਨੁਸਾਰ ਪ੍ਰੀਖਿਆ ਦੇਣ ਵਾਲੇ ਤਿੰਨ ਸੌ ਪੰਤਾਲੀ ਦੇ ਕਰੀਬ ਵਿਦਿਆਰਥੀਆਂ ਦੇ ਵਿੱਚੋਂ ਦੋ ਸੌ ਪੰਤਾਲੀ ਨੂੰ ਫੇਲ ਦੱਸਿਆ ਗਿਆ। ਤਾਂ ਵਿਦਿਆਰਥੀਆਂ ਨੇ ਰੋਸ ਜ਼ਾਹਿਰ ਕਰਦਿਆਂ ਦੱਸਿਆ ਕਿ ਨਤੀਜਾ ਆਉਣ ਤੋਂ ਪਹਿਲਾਂ ਯੂਨੀਵਰਸਿਟੀ ਨੇ ਉਹਨਾਂ ਤੋਂ ਮੋਟੀਆਂ ਫੀਸਾਂ ਵਸੂਲ ਕੇ ਐਮ ਲਿਵ ਦੇ ਵਿੱਚ ਦਾਖਲਾ ਦਿੱਤਾ, ਪਰ ਹੁਣ ਬੀ ਲਿਵ ਦੇ ਵਿੱਚ ਰੀਪੀਅਰ ਹੋਣ ਕਾਰਨ ਉਹਨਾਂ ਨੂੰ ਐਮ ਲਿਵ ਦੀ ਪ੍ਰੀਖਿਆ ਦੇ ਵਿੱਚ ਬੈਠਣ ਦੇ ਯੋਗ ਕਰਾਰ ਦਿੱਤਾ ਜਾ ਰਿਹਾ ਹੈ। ਤਾਂ ਵਿਦਿਆਰਥੀਆਂ ਨੇ ਇਹ ਵੀ ਕਿਹਾ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀਆਂ ਦਾ ਫੇਲ ਹੋਣਾ ਪ੍ਰੀਖਿਆ ਪ੍ਰਣਾਲੀ ਦੀ ਅਸਫਲਤਾ ਹੈ। ਉੱਥੇ ਹੀ ਵਿਦਿਆਰਥੀਆਂ ਦਾ ਆਖਣਾ ਹੈ ਕਿ ਅਸੀਂ ਫੀਸਾਂ ਭਰ ਚੁੱਕੇ ਹਾਂ, ਪਰ ਹੁਣ ਸਾਡਾ ਸਾਲ ਹੈ ਜਿਹੜਾ ਬਰਬਾਦ ਕੀਤਾ ਜਾ ਰਿਹਾ ਹੈ। ਤਾਂ ਇਹ ਪੂਰਾ ਮਾਮਲਾ ਯੂਨੀਵਰਸਿਟੀ ਦੇ ਵਿੱਚ ਚਰਚਾ ਦਾ ਵੀ ਵਿਸ਼ਾ ਬਣਿਆ ਹੋਇਆ ਕਿ ਇਹ ਸਖਤੀ ਸੀ ਜਾਂ ਫਿਰ ਕੋਈ ਵੱਡੀ ਗਲਤੀ, ਕਿਉਂਕਿ ਤਿੰਨ ਸੌ ਪੰਤਾਲੀ ਵਿਦਿਆਰਥੀਆਂ ਦੇ ਵਿੱਚੋਂ ਦੋ ਸੌ ਪੰਤਾਲੀ ਵਿਦਿਆਰਥੀਆਂ ਨੂੰ ਫੇਲ ਕਰ ਦਿੱਤਾ ਗਿਆ ਹੈ। ਤਾਂ ਇਹ ਵੱਡੀ ਖਬਰ ਹੈ, ਕਿਉਂਕਿ ਪੰਜਾਬੀ ਯੂਨੀਵਰਸਿਟੀ ਤੋਂ ਇੱਕ ਇਹ ਹੈਰਾਨ ਕਰਨ ਵਾਲੀ ਰਿਪੋਰਟ ਸਾਹਮਣੇ ਆਈ ਹੈ, ਜਿੱਥੇ ਇੱਕੋ ਪ੍ਰੀਖਿਆ ਦੇ ਵਿੱਚ ਆ ਤਿੰਨ ਸੌ ਪੰਤਾਲੀ ਚੋਂ ਦੋ ਸੌ ਪੰਤਾਲੀ ਵਿਦਿਆਰਥੀ ਫੇਲ ਦੱਸੇ ਗਏ ਨੇ।